ਸਤਿ ਸ੍ਰੀ ਅਕਾਲ ਜੀ, ਬਹੁਤ ਟਾਇਮ ਬਾਅਦ ਵਲੌਗ ਬਣਾਉਣ ਲੱਗੇ ਆ ਤੇ ਅੱਜ ਇਹਨਾਂ ਨਾਲ ਗਰਾਊਂਡ ਆਏ ਸੀਗੇ ਬੈਟ ਬਾਲ ਖੇਡਣ, ਰਿਆਨ ਤੇ ਨੈਤ ਨਾਲ। ਨੈਤ ਪੁੱਤ, ਥੱਲੇ ਇੱਟਾਂ ਤੋਂ, ਫਿਰ ਆਪਾਂ ਡਿੱਗ ਪਾਂਗੇ। ਇੱਧਰ ਆ ਜਾਓ, ਤੇ ਖੇਲਦੇ ਆ ਆਪਾਂ ਵਿਚਾਲੇ। ਤੇ ਇੱਧਰ ਵੀ ਮੁੰਡੇ ਲੱਗੇ ਹੋਏ ਆ। ਉਹ ਵੀ ਐਕਸ਼ਨ ਕਰਦਾ ਐ ਦੀਪਾ। ਦੀਪੇ, ਕੈਚ ਹੋ ਗਿਆ, ਤੂੰ ਕੈਮਰੇ 'ਚ ਐਕਸ਼ਨ ਕਰਦਾ। ਚਲੋ ਬਈ, ਚਲੋ ਫਿਰ ਸਿੰਘੋ, ਹੋ ਜਾਓ ਤਗੜੇ। ਉਹ ਮੁੰਡਾ ਬਹੁਤ ਤਗੜਾ ਜੀ ਆ, ਰੈੱਡ ਜਿਹੜਾ ਖੜਾ ਸੂਟ ਦੇ ਵਿੱਚ। ਹਾਂਜੀ, ਡੱਕ ਨਹੀਂ ਯਾਰ, ਹੁਣ ਨਹੀਂ ਇਹ ਬਣਾਉਂਦਾ ਹੁੰਦਾ ਰਨ। ਇਹ ਸਾਡੀ ਨਿੱਕੀ ਜਿਹੀ ਟੀਮ ਆ ਜੀ, ਇੱਥੇ ਖੇਡ ਲਈਦਾ ਜੋ ਜੀ ਕਰੇ ਬੈਟ ਬਾਲ ਦਾ। ਚਲੋ। ਹਾਂ ਵੀ ਰਿਆਨਦੀਪ, ਰੈਡੀ ਹੋ? ਖੇਡੀਏ? ਚਲ ਆ ਜਾਓ ਫਿਰ। ਵਾਹ ਵੀ ਮੁੰਡਿਆ, ਓ ਵਾਹ ਵੀ ਮੁੰਡਿਆ। ਤਿਆਰ ਆ ਮੁੰਡੇ ਪੂਰੇ। ਵਧੀਆ ਗੱਲ ਆ, ਗੇਮ ਖੇਡਣੀ ਚਾਹੀਦੀ ਕੋਈ ਨਾ ਕੋਈ ਸ਼ਾਮ ਨੂੰ। ਰਿਆਨਦੀਪ ਬੌਲਾਂ ਕਰਾਊ ਕਿ ਬੈਟਿੰਗ ਕਰੂ? ਲਓ ਜੀ, ਉਧਰ 6911 ਵੀ ਪਹੁੰਚ ਚੁੱਕਿਆ। ਇਹ 6911 ਕੀ ਕਰਕੇ? ਇਹ ਕੁਲਫੀ ਖਾ ਕੇ 6911। ਕਾਕੇ, ਕੁਲਫੀ ਖਾ ਲਈ ਆ। ਹੁਣ ਛੱਕੇ ਮਾਰੂ ਕਿ ਨਹੀਂ 6911? ਆਊਟ ਹੋ ਗਿਆ ਜ਼ੀਰੋ ਤੇ। ਤਾਂ ਹੀ ਗਿਆ। ਅੱਛਾ, ਇਹ ਬ੍ਰੇਕ ਟਾਈਮ ਸੀ ਇਹਦਾ। ਅੱਛਾ, ਚਲੋ ਫਿਰ ਰਿਆਨਦੀਪੇ। ਆ ਸਾਡਾ ਬੱਚਾ ਵੇਖੋ ਕੈਨੇਡਾ ਚੋਂ ਆਇਆ, ਕੈਨੇਡਾ ਬੋਰਨ। ਇਹ ਮਿੱਟੀ ਨਾਲ ਬਹੁਤ ਖੇਡਦੀ ਆ। ਇਹ ਮਿੱਟੀ ਚ ਆ ਜਾ ਕੇ ਵਿੱਥਾਂ ਭਰੀ ਜਾਂਦੀ ਆ ਆਪਦੇ ਜਾਣੇ। ਮਿੱਟੀ ਨਾਲ ਹੀ ਜਵਾਕਾਂ ਨੂੰ ਖਿਡਾਉਣਾ ਚਾਹੀਦਾ। ਕੀ ਕਰੀ ਜਾਂਦਾ ਨੈਤ? ਆਹ ਵੇਖੋ, ਸਿਰ 'ਚ ਨਾ ਪਾ ਲਿਓ ਚੰਗਾ, ਹੌਲੀ ਹੌਲੀ ਖੇਡਣਾ। ਲਓ ਜੀ, ਇਹ ਮਿਸਤਰੀ ਆ ਸਾਡਾ। ਚਲੋ ਬਈ। ਕੀ ਦਿੰਨਾ ਮੈਨੂੰ? ਵੇਖ ਲੋ, ਮਿੱਟੀ 'ਚ ਬਹਿ ਕੇ ਇਕੱਲੀ ਖੇਡੀ ਜਾਂਦੀ ਐ। ਕੀ ਦੇਈ ਜਾਂਦਾ ਨਾਤ?
ਨਹੀਂ।
ਕੀ ਬਾਈ ਜਾਂਦਾ? ਕੀ ਬਾਈ ਜਾਂਦਾ?
ਨਹੀਂ।
ਹੋ। ਪੁੱਛਾਂਗਾ ਦੀਦੀ ਕੀ ਬਹਾਨਾ? ਹੋਵੇ। ਪਤਾ ਨਹੀਂ ਕੀ ਕੱਲੀ ਕਾਟੇ ਵਾਟੇ ਕਰੀ ਜਾਂਦੀ ਐ। ਖੜੇ ਹੋ ਜਾਓ ਹੁਣ, ਖੜੇ ਹੋ ਜਾਓ। ਨਹੀਂ, ਕਿਉਂ ਨਹੀਂ? ਫਿਰ ਰਾਤ ਨੂੰ ਨਹਾਉਣਾ ਨਹੀਂ ਕਿ ਨਹਾਉਣਾ? ਪਤਾ ਕਿਉਂ ਨਹੀਂ? ਚੱਲ ਖੜਾ ਹੋ ਜਾ ਫਿਰ ਹੁਣ। ਖੜਾ ਹੋ ਜਾ। ਉਹ ਕਮਲਾ ਭਾਈ ਆ ਗਿਆ ਓਏ। ਖੜਾ ਹੋ ਜਾ ਫਿਰ। ਨਹੀਂ, ਨਹੀਂ, ਕਿਉਂ ਨਹੀਂ? ਉੱਠ ਖੜ, ਉੱਠ ਖੜ। ਓ ਪੁੱਤ। ਓ ਵੇਖ ਲੈ, ਖੁਸ਼ ਹੁੰਦੀ, ਆਪਦੇ ਅੱਖਾਂ 'ਚ ਪੈ ਗਈ ਆ। ਚਲੋ ਉੱਠ ਖੜ ਪੁੱਤ ਹੁਣ। ਆ ਆਪਾਂ ਬੈਟ ਬਾਲ ਖੇਡਦੇ ਆਂ।
ਉਧਰ ਤਾਂ ਤਾਸ਼ ਚੱਲੀ ਜਾਂਦੀ ਹੈ ਜੀ, ਇੱਧਰ ਬੈਟ ਬਾਲ ਚੱਲੀ ਜਾਂਦਾ। ਹਾਂਜੀ, ਉਹ ਆਈਸਕ੍ਰੀਮ ਖਾਂਦੀ ਹੁੰਦੀ ਅੱਗੇ ਤੇ ਆਈਸਕ੍ਰੀਮ ਵਾਲਾ ਲੰਘ ਗਿਆ, ਮੈਨੂੰ ਕਹਿੰਦੀ ਆ। ਨਲੀ ਤਾਂ ਅੱਗੇ ਨਹੀਂ ਵਗਣੋਂ ਹਟਦੀ ਆਪਣੀ। ਹੈਂ ਓਏ ਨੈਤ। ਲਓ, ਇਹ ਨਿੱਕੇ ਸਕੂਲ ਚੋਂ ਇੱਧਰ ਵੱਡੇ ਗਰਾਊਂਡ 'ਚ ਆ ਗਏ ਆ। ਆਉਂਦੇ ਹੀ ਇੱਥੇ ਚੜ੍ਹ ਗਏ ਦੋਨੇ ਜਣੇ। ਜੇ ਡਿੱਗ ਪਏ ਨਾ, ਉੱਤੋਂ ਕੁੱਟਣਾ ਤੁਹਾਨੂੰ ਮੈਂ, ਜੇ ਡਿੱਗ ਪਏ ਦੋਨੇ ਜਣੇ। ਨੈਤ, ਜੇ ਡਿੱਗ ਪਿਆ ਮੈਂ ਕੁੱਟਣਾ ਤੁਹਾਨੂੰ, ਠੀਕ ਆ? ਚੱਲ ਹੁਣ ਲਮਕੀ ਜਾਣਾ, ਥੱਲੇ ਆ ਜਾ।
ਨਹੀਂ।
ਨਹੀਂ, ਉਹ ਨਹੀਂ ਨਹੀਂ, ਇੰਨੀ ਤਾਂ ਨਹੀਂ ਚੜ੍ਹਨਾ। ਆ ਜਾ, ਥੱਲੇ ਆ ਜਾ, ਥੱਲੇ ਆ ਜਾ, ਡਿੱਗ ਪਏਗਾ। ਡਿੱਗੀ ਡਿੱਗੀ ਹੋ ਜਾਣੀ ਆ। ਹਾਂ, ਚੱਲ ਆ ਜਾਓ।
ਨਹੀਂ ਨਹੀਂ।
ਪਤਾ ਨਹੀਂ ਕੀ ਕਾਟੇ ਵਾਟੇ ਕਰੀ ਜਾਂਦੇ ਦੋਨੇ। ਚਲੋ, ਇਹ ਤੁਹਾਡੀ ਰੇਲ ਗੱਡੀ ਆ ਦੋਨਾਂ ਜਣਿਆਂ ਦੀ। ਉਹ ਗਾਣਾ ਗਾਓ, ਪਾਸੇ ਹੋ ਜਾਓ ਸਾਡੀ ਰੇਲ ਗੱਡੀ ਆਈ। ਬਾਂਦਰਾਂ ਵਰਗੇ ਇੱਧਰ ਵੇਖ ਲਓ, ਇਹਨਾਂ ਤੇ ਆ ਕੇ ਚੜ੍ਹ ਗਏ ਆ। ਆਹ ਵੇਖ ਲਓ, ਉਹ ਨਿੱਕੀ ਉਹ ਇਦੂੰ ਵੱਧ ਪੰਗੇ ਲੈਂਦੀ ਆ। ਹੁਣ ਜੇ ਨਾ ਰੋਕੀਏ ਫਿਰ ਰੋਂਦੇ ਆ। ਸੁੱਟ ਦਿਓਗੇ ਇੱਕ ਦੂਜੇ ਦੀ, ਦੋਨੇ ਚੜ੍ਹ ਗਏ ਆ। ਬਸ ਬਸ ਬਸ, ਹਿਲਾਉਣੇ ਨਹੀਂ, ਹਿਲਾਉਣੇ ਨਹੀਂ। ਯਾਰ ਉੱਤਰ ਪਹਿਲਾਂ, ਦੀਦੀ ਡਿੱਗ ਪਊ, ਦੀਦੀ ਡਿੱਗ ਪਊ। ਖੁਸ਼ ਰਹਿੰਦੇ ਪੂਰੇ ਖੇਡਣ ਆ ਕੇ। ਭੱਜੋ, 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 ਭੱਜੋ। ਆ ਜਾਓ ਬਈ। ਲਓ ਜੀ, ਅੱਜ ਦਾ ਵਲੌਗ ਇੱਥੇ ਐਂਡ ਆ। ਫੌਜਾਂ ਹੁਣ ਘਰ ਨੂੰ ਚੱਲੀਆਂ, ਥੱਕ ਕੇ, ਖੇਡ ਲਈਆਂ। ਖੜੇ ਵੇਖੋ ਦੋਨੇ ਜਣੇ ਲਾਈਨ 'ਚ ਲੱਗੇ। ਠੀਕ ਆ ਜੀ, ਲਾਈਕ, ਕਮੈਂਟ ਤੇ ਸ਼ੇਅਰ ਕਰਿਓ।